ਬੱਚਿਓ, ਸਾਡਾ ਜੋ ਅੱਜ ਦਾ ਵਿਸ਼ਾ ਹੈ, ਘੋਟਣਾ ਕਹਾਣੀ ਹੈ। ਇਹ ਕਹਾਣੀ ਮੋਹਨ ਭੰਡਾਰੀ ਦੀ ਲਿਖੀ ਹੋਈ ਹੈ। ਮੋਹਨ ਭੰਡਾਰੀ ਨੇ ਇਸ ਕਹਾਣੀ ਵਿੱਚ ਦੱਸਿਆ ਕਿ ਅੱਜ ਦਾ ਮਨੁੱਖ ਕਿਰਤ ਨਾਲੋਂ, ਕੰਮ ਨਾਲੋਂ ਟੁੱਟ ਰਿਹਾ ਹੈ। ਇਸ ਕਹਾਣੀ ਦਾ ਪਾਤਰ ਕਿਸ਼ਨਾ ਤਰਖਾਣ, ਜੋ ਪਿੰਡ ਵਿੱਚ ਲੋਕਾਂ ਦੇ ਮੰਜੇ ਪੀੜ੍ਹੀਆਂ ਬਣਾਉਂਦਾ, ਘੋਟਣੇ ਬਣਾਉਂਦਾ। ਉਸਦੇ ਬਣਾਏ ਘੋਟਣੇ ਲੋਕ ਆਪਣੀਆਂ ਧੀਆਂ ਨੂੰ ਦਾਜ ਵਿੱਚ ਦਿੰਦੇ ਤੇ ਉਸਦੇ ਬਣਾਏ ਸਮਾਨ ਦੀ ਗੀਤਾਂ ਵਿੱਚ ਵੀ ਚਰਚਾ ਹੁੰਦੀ। ਇਸੇ ਤਰ੍ਹਾਂ ਦੱਸਦੇ ਆ ਕਿ ਇੱਕ ਲੜਕੀ ਸੀ, ਉਹਨੂੰ ਦਾਜ ਵਿੱਚ ਘੋਟਣਾ ਨਹੀਂ ਦਿੱਤਾ ਤੇ ਉਹ ਬ੍ਰਾਹਮਣਾਂ ਦੀ ਲੜਕੀ ਨਾਰਾਜ਼ ਹੋ ਗਈ ਕਿ ਮੈਨੂੰ ਜਿਹੜਾ ਦਹੇਜ ਵਿੱਚ ਘੋਟਣਾ ਕਿਉਂ ਨਹੀਂ ਦਿੱਤਾ। ਕਿਸ਼ਨਾ ਜਿਹੜਾ ਹੈ, ਉਸਦੀ ਬੇਟੀ ਦਾ, ਉਹਦੀ ਧੀ ਦਾ ਜਿਹੜਾ ਹੈ ਸ਼ਹਿਰ ਦੇ ਵਿੱਚ ਵਿਆਹ ਹੋ ਜਾਂਦਾ। ਇੱਕ ਉਸਦਾ ਲੜਕਾ ਸੀ, ਉਸਦੀ ਵੀ ਡੈਥ ਹੋ ਜਾਂਦੀ ਆ ਤੇ ਉਸਦੀ ਪਤਨੀ ਵੀ ਜਿਹੜੀ ਆ ਇਸ ਸੰਸਾਰ ਦੇ ਵਿੱਚੋਂ ਜਾ ਚੁੱਕੀ ਹੁੰਦੀ ਆ। ਕਿਸ਼ਨਾ ਜਿਹੜਾ ਹੈ, ਉਹ ਇਕੱਲਾ ਰਹਿੰਦਾ ਪਿੰਡ ਦੇ ਵਿੱਚ। ਇਕੱਲਾ ਹੋਣ ਦੇ ਬਾਵਜੂਦ ਵੀ ਕਿਸ਼ਨਾ ਜਿਹੜਾ ਹੈ ਪਿੰਡ ਦੇ ਲੋਕਾਂ ਦੇ ਨਾਲ ਆਪਣਾ ਜੀਵਨ ਬਸਰ ਕਰਦਾ ਹੈ। ਉਹ ਔਰਤਾਂ ਦੇ ਵਿੱਚ ਜਾ ਕੇ ਬੈਠ ਜਾਂਦਾ। ਸਾਰਾ ਪਿੰਡ ਉਹਨੂੰ ਬਹੁਤ ਪਿਆਰ ਸਤਿਕਾਰ ਦਿੰਦਾ। ਕਿਤੇ ਉਹਨੂੰ ਚਾਹ ਦੇ ਦਿੰਦਾ ਕੋਈ, ਕੋਈ ਉਹਨੂੰ ਲੱਸੀ ਦੇ ਦਿੰਦਾ। ਇੱਦਾਂ ਹੀ ਇੱਕ ਦਿਨ ਕੀ ਹੁੰਦਾ ਕਿ ਉਹਦੇ ਉਹ ਮਤਲਬ ਬੱਚੇ ਜਿਹੜੇ ਖੇਡ ਰਹੇ ਹੁੰਦੇ ਆ ਤੇ ਉਹਦੇ ਖੇਡਦੇ ਖੇਡਦੇ ਗੁੱਲੀ ਉਹਦੇ ਲੱਗ ਜਾਂਦੀ ਆ ਤੇ ਪਿੰਡ ਦੀ ਔਰਤ ਜਿਹੜੀ ਫਟਾਫਟ ਉਹਦੇ ਜਿਹੜੀ ਆ ਪੱਟੀ ਕਰ ਦਿੰਦੀ ਆ। ਉਹ ਪਿੰਡ ਦੇ ਵਿੱਚ ਖੁਸ਼ ਆ, ਆਪਣੇ ਕੰਮ ਨਾਲ ਜੁੜਿਆ ਹੋਇਆ, ਕਿਉਂਕਿ ਕਿਸ਼ਨੇ ਦੇ ਅਨੁਸਾਰ ਕਿਰਤ ਕਰਨਾ ਹੀ ਮਨੁੱਖ ਦਾ ਸਭ ਤੋਂ ਵੱਡਾ ਧਰਮ ਹੈ। ਉਹਦਾ ਪਿੰਡ ਇੱਕ ਪਰਿਵਾਰ ਹੈ। ਉਹਦੇ ਦੁੱਖ ਸੁੱਖ ਦੇ ਵਿੱਚ ਕੌਣ ਸਹਾਇਕ ਆ? ਉਹਦੇ ਪਿੰਡ ਵਾਲੇ। ਉਹਦਾ ਬੇਸ਼ੱਕ ਪਰਿਵਾਰ ਨਹੀਂ ਉਹਦੇ ਕੋਲ, ਲੜਕੀ ਉਹਦੀ ਆਪਣਾ ਜਿਹੜਾ ਹੈ ਸਹੁਰਾ ਘਰ ਦੇ ਵਿੱਚ ਹੈ ਤੇ ਉੱਥੇ ਉਹਦਾ ਜਵਾਈ ਜਿਹੜਾ ਹੈ ਕਿਸ਼ਨੇ ਦਾ, ਉਹ ਆਪਣਾ ਕਾਰਖਾਨੇ ਦਾ ਕੰਮ ਕਰਦਾ, ਉਹਦਾ ਵਧੀਆ ਕੰਮ ਸ਼ਹਿਰ ਦੇ ਵਿੱਚ ਚੱਲ ਰਿਹਾ ਆ। ਤੇ ਕਿਸ਼ਨਾ ਸੁਣਾਉਂਦਾ ਇੱਕ ਕਹਾਣੀ ਕਿ ਜਿਹੜੇ ਦੇਵਤੇ ਹੈ ਉਹਨਾਂ ਨੂੰ ਪਿਆਸ ਲੱਗ ਗਈ ਤੇ ਉਹ ਪਰੀਆਂ ਨੂੰ ਕਹਿੰਦੇ ਆ, ਪਾਣੀ ਲੈ ਕੇ ਆਓ।
ਪਰੀਆਂ ਜਿਹੜੀਆਂ ਨੇ ਤਿੰਨ ਵਾਰ ਪਾਣੀ ਲੈ ਕੇ ਆਉਂਦੀਆਂ, ਕਦੇ ਫੁੱਲਾਂ ਦਾ, ਕਦੇ ਅੰਮ੍ਰਿਤ ਲੈ ਕੇ ਆਉਂਦੀਆਂ ਨੇ। ਦੇਵਤਿਆਂ ਨੂੰ ਉਹ ਪਾਣੀ ਜਿਹੜਾ ਚੰਗਾ ਨਹੀਂ ਲੱਗਦਾ। ਇਸੇ ਤਰ੍ਹਾਂ ਇੱਕ ਲੱਕੜਹਾਰਾ ਹੁੰਦਾ, ਉਹਦੇ ਕੱਪੜੇ ਪਸੀਨੇ ਨਾਲ ਭਿੱਜੇ ਹੁੰਦੇ ਆ, ਉਹ ਪਰੀਆਂ ਉਹ ਪਸੀਨਾ ਨਿਚੋੜ ਕੇ ਲੈ ਜਾਂਦੀਆਂ ਤੇ ਦੇਵਤਿਆਂ ਨੂੰ ਲੱਗਦਾ ਕਿ ਇਹ ਜਿਹੜਾ ਹੈ ਅੰਮ੍ਰਿਤ ਹੈ, ਉਹਨਾਂ ਦੀ ਪਿਆਸ ਬੁਝ ਜਾਂਦੀ ਆ। ਤੇ ਕਿਸ਼ਨੇ ਨੇ ਇਹ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਕਿਰਤ ਹੈ, ਬੰਦਾ ਹੱਥੀਂ ਕੰਮ ਕਰਦਾ, ਉਹੀ ਸਭ ਤੋਂ ਵੱਡਾ ਕਾਰਜ ਹੈ। ਫਿਰ ਜਦੋਂ ਕਿਸ਼ਨਾ ਜਿਹੜਾ ਹੈ ਬਿਲਕੁਲ ਜਿਹੜਾ ਇਕੱਲਾ ਰਹਿ ਜਾਂਦਾ, ਥੋੜ੍ਹਾ ਬਿਰਧ ਅਵਸਥਾ 'ਚ ਚਲੇ ਜਾਂਦਾ, ਉਹਦੇ ਧੀ ਜਵਾਈ ਉਹਨੂੰ ਸ਼ਹਿਰ ਲੈ ਜਾਂਦੇ ਆ। ਉਹ ਉੱਚੀ ਉੱਚੀਆਂ ਇਮਾਰਤਾਂ ਦੇਖਦਾ ਆ, ਹੈਰਾਨ ਹੁੰਦਾ ਆ। ਫਿਰ ਉੱਥੇ ਜਾ ਕੇ ਕਿਸ਼ਨਾ ਜਿਹੜਾ ਹੈ ਆਪਣੇ ਜਵਾਈ ਦੇ ਨਾਲ ਕੰਮ ਵਟਾਉਣ ਲੱਗਦਾ। ਅਸਲ ਦੇ ਵਿੱਚ ਕਿਸ਼ਨੇ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ, ਜਿਹੜੇ ਫੈਕਟਰੀ ਦੇ ਕਾਮੇ ਹੁੰਦੇ ਉਹਨਾਂ ਦੀ ਨਿਗਰਾਨੀ ਕਰਨੀ ਹੁੰਦੀ ਆ। ਕਿਸ਼ਨਾ ਕਹਿੰਦਾ ਵੀ ਜਿਹੜੀ ਨਿਗਰਾਨੀ ਕਰਨੀ ਇਹ ਕੋਈ ਕੰਮ ਥੋੜ੍ਹੀ ਆ। ਕਿਸ਼ਨੇ ਦੇ ਅਨੁਸਾਰ ਜਿਹੜਾ ਕੰਮ ਹੱਥੀਂ ਕੀਤਾ ਜਾਂਦਾ ਉਹੀ ਕੰਮ ਆ। ਸੋ ਮੋਹਨ ਭੰਡਾਰੀ ਨੇ ਸਾਨੂੰ ਇਸ ਕਹਾਣੀ ਦੇ ਵਿੱਚ ਹੱਥੀਂ ਕੰਮ ਕਰਨ ਦੀ ਜਿਹੜੀ ਹੈ ਮਹੱਤਵ ਹੈ, ਕਿਰਤ ਦਾ ਮਹੱਤਵ ਹੈ, ਕੰਮ ਦਾ ਮਹੱਤਵ ਹੈ ਦੱਸਿਆ। ਤੇ ਕਿਸ਼ਨਾ ਜਿਹੜਾ ਹੈ ਉਹ ਬਿਮਾਰ ਰਹਿਣ ਲੱਗ ਪੈਂਦਾ। ਕਿਸ਼ਨੇ ਦੀ ਜਿਹੜੀ ਆ ਮਾਨਸਿਕ ਅਵਸਥਾ ਠੀਕ ਨਹੀਂ ਹੈਗੀ, ਉਹ ਬਿਮਾਰ ਰਹਿੰਦਾ ਆ। ਤੇ ਕਿਸ਼ਨੇ ਦਾ ਜਵਾਈ ਉਹਨੂੰ ਡਾਕਟਰ ਕੋਲ ਲੈ ਕੇ ਜਾਂਦਾ ਤੇ ਡਾਕਟਰ ਉਹਨੂੰ ਵਿਟਾਮਿਨਸ ਦਿੰਦਾ। ਕਿਸ਼ਨਾ ਕਹਿੰਦਾ ਵੀ ਜਿਹੜੀ ਉਦਾਸੀ ਹੈ ਮਨ ਦੀ, ਉਹ ਵਿਟਾਮਿਨਾਂ ਨਾਲ, ਦਵਾਈਆਂ ਨਾਲ ਥੋੜ੍ਹੀ ਖਤਮ ਹੁੰਦੀ ਆ। ਇਕੱਲਤਾ ਜਿਹੜੀ ਹੈ ਬੰਦੇ ਦੀ ਉਦਾਸੀ, ਉਹ ਕਾਹਦੇ ਨਾਲ ਖਤਮ ਹੁੰਦੀ? ਕੰਮ ਕਰਨ ਦੇ ਨਾਲ। ਕਿਉਂਕਿ ਕਿਸ਼ਨਾ ਸਾਰੇ ਇਲਾਕੇ ਲਈ ਹੱਥੀਂ ਕੰਮ ਕਰਦਾ ਸੀ, ਹੱਥੀਂ ਕਿਰਤ ਕਰਦਾ ਸੀ। ਇਸ ਕਰਕੇ ਉਹਨੂੰ ਉਹ ਜਿਹੜੇ ਪੈਸੇ ਆ ਰਹੇ ਆ ਫੈਕਟਰੀ ਦੇ ਵਿੱਚ, ਕਾਰਖਾਨੇ ਦੇ ਪੈਸੇ ਆ ਰਹੇ ਆ, ਉਹ ਨਿਗਰਾਨੀ ਕਰਦਾ, ਸਾਰੇ ਕੰਮ ਕਾਰ ਸਿੱਖ ਜਾਂਦਾ, ਪਰ ਉਹ ਮਨੋਂ ਅੰਦਰੋਂ ਖੁਸ਼ ਨਹੀਂ, ਕਿਸ਼ਨਾ ਉਦਾਸ ਰਹਿੰਦਾ ਆ। ਤੇ ਇੱਕ ਦਿਨ ਕਿਸ਼ਨਾ ਤੇ ਉਹਦਾ ਜਵਾਈ ਰਾਤ ਨੂੰ ਜਿੱਦਾਂ ਦਾਰੂ ਪੀਣ ਲੱਗਦੇ ਆ, ਤੇ ਕਿਸ਼ਨੇ ਦਾ ਜਵਾਈ ਸਮਝਦਾ ਵੀ ਕਿਸ਼ਨਾ ਜਿਹੜਾ ਹੈ ਉਹ ਬਾਹਰੋਂ ਸ਼ਰਾਬ ਲੈਣ ਗਿਆ ਆ, ਵੀ ਇਸ ਕਰਕੇ ਨਹੀਂ ਵਾਪਸ ਆਇਆ। ਪਰ ਉਹ ਉਹਨੂੰ ਉਡੀਕਦਾ ਰਹਿੰਦਾ। ਥੋੜ੍ਹੀ ਦੇਰ ਬਾਅਦ ਉਹਨੂੰ ਨਾ ਟਕ ਟਕ ਕਰਦੀ ਆਵਾਜ਼ ਆਉਂਦੀ ਆ। ਤੇ ਕਿਸ਼ਨਾ ਕੀ ਕਰ ਰਿਹਾ ਹੁੰਦਾ ਆ? ਕਿਸ਼ਨਾ ਆਪਣੇ ਹੱਥੀਂ ਇੱਕ ਲੱਕੜ ਲੈ ਕੇ ਲੱਕੜ ਲੈ ਕੇ ਪੰਜਾ ਜਿਹੜਾ ਆ ਬਣਾ ਰਿਹਾ ਹੁੰਦਾ ਆ ਕਹੀ ਦਾ, ਮਤਲਬ ਹੱਥ ਨਾਲ ਉਹ ਕੋਸ਼ਿਸ਼ ਕਰ ਰਿਹਾ ਕਿ ਮੈਂ ਆਪਣਾ ਕੰਮ ਕਰਾਂ, ਕਿਉਂਕਿ ਉਹਨੂੰ ਖੁਸ਼ੀ ਕਾਹਦੇ ਵਿੱਚ ਸੀ? ਪੈਸਿਆਂ ਨਾਲ ਨਹੀਂ ਖੁਸ਼ੀ ਸੀ। ਕਿਸ਼ਨੇ ਨੂੰ ਆਪਣੇ ਹੱਥਾਂ ਨਾਲ ਕੰਮ ਕਰਕੇ ਜਿਹੜਾ ਹੈ ਕੀ ਮਿਲਦੀ ਸੀ? ਸੰਤੁਸ਼ਟੀ ਮਿਲਦੀ ਸੀ। ਇਹਦੇ ਵਿੱਚ ਉਹ ਦੱਸਦਾ ਕਿ ਬਹੋਲੇ ਦੇ ਨਾਲ, ਆਪਾਂ ਕਹਿ ਦਿੰਦੇ ਤੇਸੇ ਦੇ ਨਾਲ, ਜਿੱਦਾਂ ਹੁਣ ਸਾਡੇ ਦੁਆਬੇ 'ਚ ਤੇਸਾ ਬੋਲਦੇ ਆ, ਮਤਲਬ ਤੇਸੇ ਦੇ ਨਾਲ ਕੀ ਕਰਦਾ ਆ, ਪੰਜਾ ਜਿਹਾ ਘੜਨ ਦੀ ਕੋਸ਼ਿਸ਼ ਕਰਦਾ ਇੱਕ ਲੱਕੜੀ ਨੂੰ ਲੈ ਕੇ। ਤੇ ਮੋਹਨ ਭੰਡਾਰੀ ਨੇ ਇਸ ਕਹਾਣੀ ਦੇ ਵਿੱਚ ਸਾਨੂੰ ਦੱਸਿਆ ਕਿ ਮਨੁੱਖ ਨੂੰ ਜਿਹੜੀ ਸੰਤੁਸ਼ਟੀ ਹੱਥੀਂ ਕੰਮ ਕਰਕੇ ਮਿਲਦੀ ਆ, ਉਹ ਪੈਸਾ, ਅਮੀਰੀ ਤੇ ਨੌਕਰਾਂ ਦੀ ਨਿਗਰਾਨੀ ਕਰਕੇ ਨਹੀਂ ਮਿਲਦੀ। ਮੋਹਨ ਭੰਡਾਰੀ ਨੇ ਇਸ ਕਹਾਣੀ ਦੇ ਵਿੱਚ ਪੂਰਾ ਦ੍ਰਿਸ਼ ਜਿਹੜਾ ਹੈ ਬਹੁਤ ਹੀ ਕਮਾਲ ਦਾ ਸਿਰਜਿਆ। ਕਲਾਤਮਕ ਪੱਖੋਂ, ਕਲਾ ਪੱਖੋਂ, ਵਿਸ਼ੇ ਪੱਖੋਂ ਇਹ ਬਹੁਤ ਹੀ ਕਮਾਲ ਦੀ ਕਹਾਣੀ ਹੈ। ਲੇਖਕ ਆਪਣੀ ਗੱਲ ਕਹਿਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੋਇਆ। ਇਹ ਜਿਹੜੀ ਕਹਾਣੀ ਹੈ ਤਿਲ ਚੌਲੀ ਕਹਾਣੀ ਸੰਗ੍ਰਹਿ ਵਿੱਚ ਸ਼ਾਮਲ ਹੈ ਤੇ ਇਸ ਤਰ੍ਹਾਂ ਸਾਨੂੰ ਇਸ ਕਹਾਣੀ ਦਾ ਵਿਸ਼ਾ ਹੱਥੀਂ ਕੰਮ ਕਰਨ ਦੇ ਮਹੱਤਵ ਨੂੰ ਪੇਸ਼ ਕਰਨਾ ਹੈ ਤੇ ਮੋਹਨ ਭੰਡਾਰੀ ਆਪਣੀ ਗੱਲ ਕਹਿਣ ਵਿੱਚ ਪੂਰੀ ਤਰ੍ਹਾਂ ਸਫਲ ਹੋਇਆ।